ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਮਨਮੱਤਾ ਨਗਰ ਆ ਪਿੰਡ ਬੀਲੇ ਵਾਲਾ। ਤੇ ਬੀਲੇ ਵਾਲੇ ਪਿੰਡ ਦੇ ਵਿੱਚ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਪੈਂਤੀ ਚੌਂਤੀ ਸਾਲ ਤੋਂ ਪੁਰਾਣਾ ਵਪਾਰ ਦਾ ਇਤਿਹਾਸ ਰਚਿਆ ਹੋਇਆ ਇਹਨਾਂ ਗੱਭਰੂਆਂ ਨੇ ਵੀ ਮਿੱਤਰੋ, ਵੱਡਾ ਨਾਮ ਆ ਵਪਾਰ ਲੈਣ ਦੇ ਵਿੱਚ। ਇਸ ਘਰ ਦੇ ਵਿੱਚ ਵੀ ਬ੍ਰਾਂਡਡ ਚੀਜ਼ਾਂ ਆਉਂਦੀਆਂ ਵਾ ਕਿ ਮੰਨ ਲਓ ਚੰਗੀ ਤੋਂ ਚੰਗੀ ਗਾਂ, ਚੰਗੀ ਤੋਂ ਚੰਗੀ ਮੱਝ, ਮਾੜੀ ਤੋਂ ਮਾੜੀ ਗਾਂ ਤੇ ਮਾੜੀ ਤੋਂ ਮਾੜੀ ਮੱਝ, ਕਿਉਂਕਿ ਇੱਥੇ ਜਿਹੜੀ ਬਾਹਲੀ ਮਾੜੀ ਵੀ ਨਹੀਂ ਮਿਲੂਗੀ। ਕਹਿਣ ਤੋਂ ਭਾਵ ਇਹ ਆ ਵੀ ਵਿਦ ਸਟੇਟ ਜਿਹੜੀ ਗਾਂ ਆਪਾਂ ਨੂੰ ਚਾਹੀਦੀ ਹੁੰਦੀ ਉਹ ਹਰ ਵਕਤ ਮਿਲੂਗੀ। ਅੱਜ ਗਾਂ ਤਾਂ ਤੁਹਾਨੂੰ ਵਿਖਾਉਣੀ ਇੱਕ, ਜਾਨਵਰ ਤਾਂ ਪੰਜ ਛੇ ਸੀ, ਪਰ ਪੰਜ ਚਾਰ ਅੰਮ੍ਰਿਤਸਰ ਵਾਲੀ ਸਾਈਡ ਆਉਣ ਤੋਂ ਪਹਿਲਾਂ ਇਹਨਾਂ ਨੇ ਗੱਡੀ ਤੇ ਚੜਾਤੇ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਬਾਈ ਹੁਣਿਆਂ ਦਾ ਵਪਾਰ ਦੇ ਵਿੱਚ ਵੱਡਾ ਨਾਮ ਆ, ਤਜਰਬਾ ਬਹੁਤ ਵੱਡਾ ਵਾ, ਕਿਉਂਕਿ ਪਸ਼ੂ ਦਾ ਵਪਾਰੀ ਸਹੀ ਉਦੋਂ ਬਣਿਆ ਜਾਂਦਾ ਜਦੋਂ ਪਸ਼ੂ ਦੀ ਫੇਸ ਕੁਆਲਿਟੀ ਵੇਖ ਕੇ ਆਈਡੀਆ ਆਉਣ ਲੱਗ ਜਾਵੇ ਵੀ ਇਹ ਆ ਦੁੱਧ ਦਊਗਾ। ਓਨਾ ਚਿਰ ਵਪਾਰੀ ਨਹੀਂ ਮੰਨਿਆ ਜਾਂਦਾ ਜਿੰਨਾ ਚਿਰ ਆਪਾਂ ਆਈਡੀਆ ਨਹੀਂ ਲਾ ਸਕਦੇ ਵੀ ਇਹ ਕਿੰਨਾ ਦੁੱਧ ਦਊਗਾ। ਵੈਸੇ ਤਾਂ ਸਿਆਣਪ ਨਹੀਂ ਚੱਲਦੀ ਇਸ ਕੰਮ ਦੇ ਵਿੱਚ, ਉਸ ਵਾਹਿਗੁਰੂ ਦੇ ਆਸਰੇ ਵਪਾਰ ਹੁੰਦਾ ਵਾ ਮਿੱਤਰੋ। ਆਜੋ ਫਿਰ ਇੱਕ ਨਗੀਨੇ ਦੇ ਦਰਸ਼ਨ ਕਰਵਾਉਣ ਲੱਗਾ ਵਾਂ, ਰੂਹ ਨਾਲ ਦੇਖਿਓ ਵੀਡੀਓ। ਆਓ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ। ਠੀਕ ਆ, ਵਧੀਆ ਬਾਈ।
ਸਿਹਤਾਂ ਤੇ ਪਰਿਵਾਰ ਬਾਈ?
ਠੀਕ ਆ, ਸਾਰੇ ਵਧੀਆ ਬਾਈ।
ਅੱਛਾ, ਨਾਮ ਦਰਸ਼ਕ ਵੀਰਾਂ ਨਾਲ ਸਾਂਝਾ ਕਰ ਦਈਏ ਵੀਰੇ।
ਨਾ ਬਈ ਹਰਜੀਤ ਸਿੰਘ, ਗੁਰਸੇਵਕ ਸਿੰਘ ਬਾਈ।
ਸਨ ਆਫ ਬਾਈ ਠੀਕ
ਇਹ ਵੀਡੀਓ ਕੇਵਲ ਸਿੰਘ ਸੇਖੋਂ ਉਹਦੇ ਘਰੋਂ ਬਣ ਰਹੀ ਹੈ।
ਜੀ, ਕੇਵਲ ਸਿੰਘ ਸੇਖੋ, ਠੀਕ ਆ ਬਾਈ।
ਹਾਂਜੀ
ਅੱਛਾ ਵੱਡੇ ਵੀਰੇ, ਇੱਕ ਵੈੜ ਵੇਚਣੀ ਆਪਾਂ ਹਨਾ, ਖੁੱਲ ਕੇ ਦੱਸੀ ਮੈਨੂੰ ਇਹਦੇ ਬਾਰੇ, ਇਹ ਕਿੰਨਵਾਂ ਸੂਆ ਸੂ ਰਹੀ ਆ?
ਹਾਂਜੀ ਬਾਈ। ਇਹ ਦੂਜਾ ਸੂਆ ਸੂੰਦੀ ਹੈ ਬਾਈ।
ਠੀਕ ਆ,
ਪਹਿਲੇ ਸੂਏ ਮਾਲਕਾਂ ਨੇ ਦੱਸਿਆ ਛੱਤੀ ਕਿਲੋ ਦੁੱਧ ਕੰਡੇ ਤਲਾਇਆ ਵਾ ਹਲੇ ਦਿੱਤਾ।
ਤਲਾਇਆ ਹੋਇਆ ਦਿੱਤਾ ਵੀ ਹੋਊਗਾ ਬਾਈ।
ਹਾਂਜੀ, ਇਹਦੇ ਦਸ ਦਿਨ ਪਏ ਆ ਬਾਈ ਹਲੇ।
ਦਿਨ ਕਿੰਨੇ ਬਾਕੀ ਆ ਇਹਦੇ ਬਾਈ? ਦਸ ਦਿਨ ਬਾਕੀ ਆ ਹੈ, ਠੀਕ ਆ ਬਾਈ।
ਹਾਂਜੀ
ਅੱਛਾ ਯਾਰ, ਜਿਵੇਂ ਥਣ ਥੁਣ ਚੰਦਰੀ ਨੂੰ ਲੱਗਾ ਹੈ, ਰੱਬ ਨੇ ਮੂਰਤ ਘੜ ਕੇ ਬਣਾਈ ਹੋਈ ਆ ਹਨਾ।
ਹਾਂਜੀ, ਬਹੁਤ ਚੰਗੀ, ਵੱਡੀ ਵੱਡੀ ਬਹੁਤ ਆ ਬਾਈ।
ਹੂੰ, ਵੱਡੀ ਬੁੱਢੀ ਵਾਕਿਆ ਹੀ ਬਹੁਤ ਆ ਵੀ ਬਾਈ, ਕੋਈ ਸ਼ੱਕ ਨਹੀਂ।
ਹਾਂਜੀ,
ਲੈ ਵੀ ਸੱਜਣਾ, ਤੋਰ ਦੇ ਰੂਹ ਨਾਲ ਕਿਰਾਂ ਦੀ ਤੋਰੀ ਇਹਨੂੰ ਐਨ ਦਲੀਲ ਨਾਲ, ਪਤਾ ਲੱਗੇ ਵੀ ਗਾਂ ਤੁਰਦੀ ਆ। ਪਤਾ ਉਦੋਂ ਸ਼ੋਰ ਪੈਂਦਾ ਹੁੰਦਾ ਜਦੋਂ ਗਾਂ ਨੂੰ ਤੋਰਨ ਦਾ ਤਰੀਕਾ ਪਤਾ ਲੱਗੇ। ਦੇਖੋ ਮਿੱਤਰੋ ਕਿਰਾਂ ਦੀ ਭਲਵਾਨਾਂ ਵਾਂਗੂ ਪਲੀ ਨਾ ਐ ਮਿੱਤਰੋ, ਜਿਵੇਂ ਮਾੜੇ ਮੈਦਾਨ ਦੇ ਵਿੱਚ ਘਿਓ ਖਾ ਕੇ ਮੱਲ ਆਉਂਦਾ ਹੁੰਦਾ ਨਾ, ਉਹ ਖੇਡਾਂ ਦੇ ਉਸਤਾਦ ਹੁੰਦੇ ਕਰਮ ਵਾਲੀ ਦੇ ਬੋਲਦੇ ਆ ਕਰ ਐਨ ਪੂਰੀ ਬਣਾਵਟ ਬਣਤਰ, ਬਰੀਡ, ਫੇਸ ਕੁਆਲਿਟੀ, ਜਾਤ, ਨਸਲ, ਜਿਹੜੀ ਚੀਜ਼ ਨੂੰ ਤੁਸੀਂ ਚਾਹੁੰਦੇ ਹੁੰਦੇ ਆ। ਹੁਣ ਮੇਰੇ ਹਿਸਾਬ ਦੇ ਨਾਲ ਮੇਰੇ ਵਾਂਗੂ ਜੇ ਦਸ ਦਸ ਕਿਲੋ ਵਾਲੀਆਂ ਚਾਰ ਰੱਖੀਆਂ ਨਾ ਤੇ ਖੁੰਝਾ ਜਿਹਾ ਵੱਟ ਕੇ ਇੱਕ ਪਾਸੇ ਲਾ ਕੇ ਇੱਕ ਪਾਸੇ ਕਰ ਦਿਓ ਇਹਨੂੰ, ਤੇ ਉਹਨਾਂ ਤਿੰਨਾਂ ਚਾਰਾਂ ਦੇ ਮੁਕਾਬਲੇ ਇਹਨੇ ਕੱਲੀ ਨਹੀਂ ਦੁੱਧ ਪਾਈ ਜਾਣਾ। ਪੱਠੇ ਉਹੀ ਖਾਣੇ ਆ, ਸੇਵਾ ਥੋੜੀ ਬਹੁਤੀ ਵੱਧ ਕਰਨੀ ਪੈਣੀ ਆ। ਐਨ ਮਿੱਤਰਾ ਰੂਹ ਨਾਲ ਤੋਰਦੇ ਇਹਨੂੰ, ਖੁੱਲੀ ਜੀ ਛੱਡ ਕੇ ਕਿਰਾਂ ਦੀ ਦਲੀਲ ਜੇ ਨਾਲ। ਹਾਂ, ਹੁਣ ਤੋਰ, ਹੁਣ ਬਣੀ ਆ ਗਾਂ ਦੀ ਤੋਰ, ਹੁਣ ਪਤਾ ਲੱਗਦਾ ਵੀ ਗਾਂ ਤੁਰਦੀ ਆ। ਦੇਖੋ ਕਿਰਾਂ ਦੀ ਮਿੱਤਰੋ ਤੁਸੀਂ, ਹਜੇ ਦਸ ਦਿਨ ਬਾਕੀ ਆ, ਦਸਾਂ ਦਿਨਾਂ ਨੂੰ ਪੂਰਾ ਤੀਰ ਇਹਨੇ ਟਿਕਾਣੇ ਲਾ ਜਾਣਾ, ਕਿਉਂਕਿ ਹਜੇ ਤਾਂ ਮਿੱਤਰੋ ਨੇ ਸੇਰ ਚੋਂ ਪੂਣੀ ਕੱਤੀ ਆ, ਸੇਰ ਤਾਂ ਇਹਨੇ ਦਸਾਂ ਦਿਨਾਂ ਤੀਕ ਕੱਤਣਾ ਵਾ। ਤੇ ਜਦੋਂ ਸੇਰ ਕੱਤ ਲਿਆ ਨਾ, ਉਦੋਂ ਗੁਆਂਢੀਆਂ ਨੇ ਨਜ਼ਰ ਲਾਉਣ ਤੋਂ ਉਹਨੂੰ ਕਰਮ ਵਾਲੀ ਨੂੰ ਜ਼ਰੂਰ ਬਚਾ ਕੇ ਇੱਕ ਪਾਸੇ ਲਾਉਣੀ ਹੈ, ਜਿਹੜਾ ਵੀ ਭਰਾ ਖਰੀਦੂਗਾ।
ਟੌਪ ਦੀ ਗਾਂ ਵਾ, ਟੌਪ ਦਾ ਗਾਂ ਨੂੰ ਥਣ ਲੱਗਾ ਹੋਇਆ ਵਾ, ਕਿਉਂਕਿ ਗਾਂ ਹਮੇਸ਼ਾ ਮਿੱਤਰੋ ਚਾਰੇ ਅੰਗਾਂ ਤੋਂ ਜਿਹੜੀ ਪੂਰੀ ਆ ਨਾ, ਉਹਨੇ ਤੀਰ ਟਿਕਾਣੇ ਲਾਉਣਾ ਹੁੰਦਾ ਵਾ, ਤੇ ਇਹਦਾ ਤੀਰ ਟਿਕਾਣੇ ਆ ਤੁਸੀਂ ਆਪ ਦੇਖ ਸਕਦੇ ਆ। ਫੇਸ ਦੀ ਕੁਆਲਿਟੀ ਤੋਂ ਲੈ ਕੇ ਆਰਡਰ ਦੀ ਕੁਆਲਿਟੀ ਤੱਕ ਜੇ ਆਪਾਂ ਨਿਗਾਹ ਲਾਉਣੇ ਆ, ਉੱਤੋਂ ਸੂਲ ਤੋਂ ਜਿੱਥੋਂ ਲੇਵਾ ਸਟਾਰਟ ਹੁੰਦਾ ਵਾ, ਜਦੋਂ ਥੱਲੇ ਨੂੰ ਖੁੱਚਾਂ ਵਾਲੇ ਪਾਸੇ ਨੂੰ ਵੱਧਦਾ ਵਾ, ਉਵੇਂ ਉਵੇਂ ਲੰਬਾਈ ਚੜਾਈ ਵਧਾਉਂਦੀ ਆ ਕਰਮਾਂ ਵਾਲੀ, ਉਵੇਂ ਉਵੇਂ ਫਿਰ ਚੋਣ ਦਾ ਆਨੰਦ ਆਊਗਾ। ਜਿਹੜਾ ਥੱਲੇ ਬਹਿ ਗਿਆ ਨਾ, ਮੇਰਾ ਪਤਾ ਜਿਹੜਾ ਠੇਕੇ ਤੇ ਜਾ ਕੇ ਅੱਧੀਆ ਉਹਦੀਆਂ ਪੀਂਦਾ ਹੋਇਆ, ਉਹਨੇ ਛੱਡ ਦੇਣਾ, ਉਹਨੇ ਕਹਿਣਾ ਗਾਂ ਚੋਣੀ ਆ ਮੈਂ, ਛੱਡ ਖੜਾ ਬਈ। ਚੰਗੀ ਚਵਾਈ ਦਾ ਤਾਂ ਅੱਧੀ ਜਿੰਨਾ ਨਸ਼ਾ ਹੁੰਦਾ ਵਾ ਮਿੱਤਰੋ, ਦੇਖ ਸਕਦੇ ਆ। ਲੈ ਵੀ ਸੱਜਣਾ, ਹੁਣ ਮੈਨੂੰ ਦਾ ਰੇਟ ਜ਼ਰੂਰ ਦੱਸ ਦੇ ਕੋਈ।
ਇਹਦਾ ਮੁੱਲ ਬਾਈ ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ।
ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ, ਵਿੱਚੋਂ ਲਾਡ ਤੇ ਪਿਆਰ।
ਹਾਂਜੀ, ਮਾਨਤਾ ਨਹੀਂ ਹੋਊ ਬਾਈ, ਜਾਇਜ਼ ਹੀ ਮੰਗਿਆ ਕਿਉਂਕਿ ਗਾਂ ਬਹੁਤ ਚੰਗੀ ਵੱਡੀ ਆ।
ਹੂੰ
ਚਾਲੀ ਕਿਲੋ ਦੁੱਧ ਐਤਕੀ ਇਹਨੇ ਆਰਾਮ ਨਾਲ ਦੇਣਾ ਬਾਈ, ਹਲੇ ਇਹਦੇ ਦਿਨ ਦਸ ਪਏ ਆ।
ਹੂੰ ਵੀ ਕਹਿਣ ਤੋਂ ਭਾਵ ਇਹ ਆ ਵੀ ਸਾਢੇ ਪੰਜਾਂ ਮਹੀਨਿਆਂ 'ਚ ਫਰੀ ਹੁੰਦੀ ਆ ਜੇ ਟਿਕਾ ਕੇ ਚੋ ਲਵੇ ਤਾਂ ਕੋਈ, ਹਨਾ?
ਹਾਂ ਬਾਈ, ਹਾਂ, ਹਾਂਜੀ ਹਾਂਜੀ
ਹੂੰ, ਨਹੀਂ ਠੀਕ ਆ ਬਾਈ, ਓਕੇ ਆ ਜਮਾਂ ਯਾਰ। ਅੱਛਾ ਫਿਰ ਹੁਣ ਮੈਨੂੰ ਐ ਦੱਸ ਵੀ ਬੀਲੇ ਵਾਲਾ ਪਿੰਡ ਆ ਹਨਾ, ਤੇ ਆਉਣਾ ਕਿਹੜੇ ਘਰ ਦੇ ਵਿੱਚ?
ਹਾਂਜੀ।
ਕਈ ਵਾਰੀ ਫੋਨ ਫਾਨ ਨਹੀਂ ਲੱਗਦਾ ਹੁੰਦਾ, ਰੇਂਜ ਰੂੰਜ।
ਇਹ ਫਰੀਦਕੋਟ ਤੋਂ ਸਾਦਿਕ ਰੋਡ ਤੋਂ ਬਾਈ ਮਹਿਮੂਆਣੇ ਤੋਂ ਬੀਲੇ ਵਾਲੇ ਨੂੰ ਸੜਕ ਆਉਂਦੀ ਆ, ਕੇਵਲ ਸਿੰਘ ਸੇਖੋਂ।
ਜੀ। ਕੇਵਲ ਸਿੰਘ ਸੇਖੋ ਦੇ ਘਰੇ ਜਾਣਾ, ਵਪਾਰੀ ਵੀ ਕਹਿ ਦਵੇ ਨਾਲ।
ਹਾਂ ਘੇਰ ਘਰੇ, ਹਾਂ ਹਾਂ, ਕੇਵਲ ਸਿੰਘ ਸੇਖੋਂ, ਵਪਾਰ ਦਾ ਹੀ ਕੰਮ ਆ ਬਾਈ।
ਹਾਂ, ਵਪਾਰ ਦਾ ਹੀ ਕੰਮ।
ਹਾਂਜੀ।
ਲੈ ਵੀ ਮਿੱਤਰੋ, ਪੈਂਤੀ ਸਾਲ ਤੈਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਪੈਂਤੀ ਚਾਲੀ ਸਾਲ ਪੁਰਾਣਾ ਵਪਾਰ ਦਾ ਕੰਮ ਆ ਬਾਈ ਹੁਣਿਆਂ ਦਾ। ਤੇ ਜਦੋਂ ਬਈ ਫਿਰ ਇੰਨੇ ਚਿਰ ਦੇ ਵਿੱਚ ਤਾਂ ਇੰਨੇ ਚਿਰ ਦੇ ਵਿੱਚ ਤਾਂ ਤਜਰਬਾ ਜਿਹੜਾ ਵਪਾਰ ਦਾ ਪੂਰਾ ਜ਼ਬਰਦਸਤ ਹੋ ਜਾਂਦਾ ਵਾ। ਲੈ ਵੀ ਮਿੱਤਰੋ, ਇਹ ਅੱਜ ਦੀ ਵੀਡੀਓ ਦੇ ਵਿੱਚ ਗਾਂ ਸੀ, ਪਿੰਡ ਬੀਲੇ ਵਾਲਾ ਵਾ ਤੇ ਜ਼ਿਲ੍ਹਾ ਫਰੀਦਕੋਟ ਆ, ਮਹਿਮੂ ਵਾਲਾ ਨੇੜੇ ਆ। ਜੇ ਥੱਕੇ ਪਏ ਮਾਰ ਮਾਰ ਕੇ ਗੇੜੇ ਆ, ਫਿਰ ਚੱਕ ਲਓ ਗੱਡੀ, ਮੋਟਰਸਾਈਕਲ, ਕਾਰ, ਇਹਦੇ ਬਾਰੇ ਬਣਾ ਲਿਆ ਜੇ ਵਿਚਾਰ।